ਗੱਲ ਸੁਣੋ।
ਹੂੰ।
ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਮਤਲਬ ਜਿਹੜਾ ਤੁਹਾਨੂੰ ਸਭ ਤੋਂ ਪਿਆਰਾ ਹੈ, ਕਿਹੜੀ ਚੀਜ਼ ਆ ਉਹ?
ਮੇਰੀ?
ਹੂੰ।
ਸਭ ਤੋਂ ਪਹਿਲਾਂ ਮੇਰੀ ਮਾਤਾ ਹੈ।
ਅੱਛਾ।
ਜਿਹਨੇ ਮੈਨੂੰ ਨੌਂ ਮਹੀਨੇ ਅਹ, ਕੋਖ 'ਚ ਰੱਖਿਆ, ਫਿਰ ਮੈਨੂੰ ਜਨਮ ਦਿੱਤਾ, ਇਹ ਦੁਨੀਆ ਦਿਖਾਈ।
ਫੇਰ ਦੂਜਾ, ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਮੇਰਾ ਬਾਪੂ।
ਅੱਛਾ।
ਹਾਂ, ਜਿਹਨੇ ਮੇਰਾ ਪਾਲਣ ਪੋਸ਼ਣ ਕੀਤਾ, ਮੇਰੀ ਹਰ ਇੱਕ ਜ਼ਰੂਰਤ ਨੂੰ ਪੂਰਾ ਕੀਤਾ ਤੇ ਮੈਨੂੰ ਐਨ ਇੱਥੇ ਤੱਕ ਮੁਕਾਮ ਤੱਕ ਪਹੁੰਚਾਇਆ।
ਅੱਛਾ, ਫੇਰ ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਮੇਰਾ ਗੁਰੂ।
ਅੱਛਾ।
ਜਿਹਨੇ ਮੈਨੂੰ ਇੰਨੀ ਵਧੀਆ ਸਿੱਖਿਆ ਦਿੱਤੀ ਤੇ ਮੈਨੂੰ ਇਹ ਕਾਬਲ ਬਣਾਇਆ ਤੇ ਮੈਂ ਆਪਣੇ ਪੈਰਾਂ ਤੇ ਖੜਾ ਹੋ ਸਕਾਂ ਤੇ ਅੱਜ ਮੈਂ ਵਧੀਆ ਜ਼ਿੰਦਗੀ ਜੀ ਜੀ- ਜਿਉਂਦਾ।
ਅੱਛਾ, ਫਿਰ ਉਹਦੇ ਬਾਅਦ ਫਿਰ ਹੋਰ ਚੌਥੇ ਨੰਬਰ ਤੇ?
ਉਹਦੇ ਬਾਅਦ ਤੇਰਾ ਨੰਬਰ ਆਉਂਦਾ ਹੈ।
ਅੱਛਾ, ਫੇਰ ਮੇਰਾ ਆਉਂਦਾ ਹੈ। ਅੱਛਾ।
ਤੂੰ ਸਾਰੇ ਕਰੇ ਕਰਾਏ ਤੇ ਪਾਣੀ ਫੇਰਤਾ।
有人。